ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Hi Fi Exam Study ਦੇ ਉੱਪਰ। ਇਸ ਚੈਨਲ ਦੇ ਉੱਪਰ ਮਾਸਟਰ ਕੇਡਰ ਪੰਜਾਬੀ ਤੇ ਲੈਕਚਰਾਰ ਕੇਡਰ ਦੇ ਪੇਪਰ ਦੀ ਤਿਆਰੀ ਕਰਵਾਈ ਜਾ ਰਹੀ ਹੈ ਤੇ ਅੱਜ ਆਪਣੀ ਤੀਜੀ ਕਲਾਸ ਹੈ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਪ੍ਰਸ਼ਨ ਨੰਬਰ ਇੱਕ, ਨਿੱਕੀ ਕਹਾਣੀ ਕਿਹੜੇ ਯੁੱਗ ਦੀ ਪੈਦਾਵਾਰ ਹੈ? ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਤਿੰਨ, ਪੂੰਜੀਵਾਦੀ ਯੁੱਗ। ਪ੍ਰਸ਼ਨ ਨੰਬਰ ਦੋ, ਕਿਹਨਾਂ ਨੇ ਪੰਜਾਬੀ ਸਾਹਿਤ ਸਭਾਵਾਂ ਦਾ ਚੱਲਣ ਸ਼ੁਰੂ ਕੀਤਾ ਸੀ? ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਦੋ, ਧਨੀ ਰਾਮ ਚਾਤ੍ਰਿਕ। ਪ੍ਰਸ਼ਨ ਨੰਬਰ ਤਿੰਨ, ਛੰਦ ਮੁਕਤ ਕਵਿਤਾ ਲਿਖਣ ਵਾਲੇ ਦੂਜੇ ਸਥਾਨ ਦੇ ਕਵੀ ਹਨ। ਸਹੀ ਉੱਤਰ ਹੈ ਜੀ ਦੀਵਾਨ ਸਿੰਘ ਕਾਲੇ ਪਾਣੀ, ਆਪਸ਼ਨ ਨੰਬਰ ਇੱਕ। ਪ੍ਰਸ਼ਨ ਨੰਬਰ ਚਾਰ, ਪਿੰਜਰੇ ਪਿਆ ਪੰਛੀ ਕਵਿਤਾ ਵਿੱਚ ਕਿਸ ਵਿਸ਼ੇ ਨੂੰ ਉਭਾਰਿਆ ਗਿਆ ਹੈ? ਸਹੀ ਉੱਤਰ ਹੈ ਆਪਸ਼ਨ ਨੰਬਰ ਦੋ, ਗੁਲਾਮੀ ਜੀਵਨ ਪ੍ਰਤੀ ਨਫ਼ਰਤ। ਪਿੰਜਰੇ ਪਿਆ ਪੰਛੀ ਕਵਿਤਾ ਭਾਈ ਵੀਰ ਸਿੰਘ ਜੀ ਦੀ ਹੈ। ਪ੍ਰਸ਼ਨ ਨੰਬਰ ਪੰਜ, ਵਿਧਾਤਾ ਸਿੰਘ ਧੀਰ ਦੀ ਪਹਿਲੀ ਪ੍ਰਕਾਸ਼ਿਤ ਪੁਸਤਕ ਜੋ ਅੰਗਰੇਜ਼ਾਂ ਨੇ ਜ਼ਬਤ ਕਰ ਲਈ ਸੀ, ਉਹ ਕਿਹੜੀ ਹੈ? ਉਹ ਤੀਰ ਤਰੰਗ ਹੈ, ਆਪਸ਼ਨ ਨੰਬਰ ਇੱਕ। ਪ੍ਰਸ਼ਨ ਨੰਬਰ ਛੇ, ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਕਿਹੜੀ ਹੈ? ਆਪਸ਼ਨ ਨੰਬਰ ਦੋ ਸਹੀ ਹੈ ਜੀ, ਨੰਗੇ ਪੈਰਾਂ ਦਾ ਸਫ਼ਰ। ਪ੍ਰਸ਼ਨ ਨੰਬਰ ਸੱਤ, ਤੂਤਾਂ ਵਾਲਾ ਖੂਹ ਨਾਵਲ ਨੂੰ ਕਿਸ ਸ਼੍ਰੇਣੀ ਵਿੱਚ ਰੱਖੋਗੇ? ਇਹ ਹੈ ਜੀ ਸਹੀ ਉੱਤਰ ਆਪਣੇ ਕੋਲੇ ਆਪਸ਼ਨ ਨੰਬਰ ਦੋ, ਯਥਾਰਥਵਾਦੀ। ਪ੍ਰਸ਼ਨ ਨੰਬਰ ਅੱਠ, ਪੰਜਾਬੀ ਲੋਕ ਗੀਤ ਦਾ ਸੰਪਾਦਕ ਹੈ ਬਿਕਰਮ ਸਿੰਘ ਘੁੰਮਣ। ਪੰਜਾਬੀ ਲੋਕ ਗੀਤ ਦਾ ਸੰਪਾਦਕ ਬਿਕਰਮ ਸਿੰਘ ਘੁੰਮਣ। ਪ੍ਰਸ਼ਨ ਨੰਬਰ ਨੌ, ਗੁਰਮੁਖੀ ਲਿਪੀ ਕਿਸ ਪੁਰਾਤਨ ਲਿਪੀ ਤੋਂ ਉਪਜੀ ਹੈ? ਸਹੀ ਉੱਤਰ ਹੈ ਆਪਸ਼ਨ ਨੰਬਰ ਤਿੰਨ, ਬ੍ਰਹਮੀ। ਪ੍ਰਸ਼ਨ ਨੰਬਰ ਦਸ, ਪੰਜਾਬੀ ਵਿੱਚ ਸ਼ੁੱਧ ਸਵਰ ਹੁੰਦੇ ਹਨ। ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਦੋ, ਦਸ। ਪ੍ਰਸ਼ਨ ਨੰਬਰ ਗਿਆਰਾਂ, ਸਾਹਿਤਕਾਰ ਦਾ ਚਰਿੱਤਰ ਜਿੱਥੇ ਹਰੇ ਕਚੂਰ ਪੱਤਿਆਂ ਸੁਹਾਉਂਦਾ ਹੈ, ਇੱਥੇ ਉਸਦੇ ਜੀਵਨ ਦੇ ਕਈ ਪੱਖ ਨਿੰਮ ਦੀ ਕੁੜੱਤਣਤਾ ਸਮੇਟੀ ਬੈਠੇ ਹਨ। ਇਹ ਸ਼ਬਦ ਕਿਸ ਦੇ ਨੇ ਜੀ? ਬਲਵੰਤ ਗਾਰਗੀ ਦੇ। ਪ੍ਰਸ਼ਨ ਨੰਬਰ ਬਾਰਾਂ, ਭਾਈ ਵੀਰ ਸਿੰਘ ਦਾ ਰਾਣਾ ਸੂਰਤ ਕਿੰਨੇ ਸਰਗਾਂ ਵਿੱਚ ਵੰਡਿਆ ਹੈ? ਸਹੀ ਉੱਤਰ ਹੈ ਜੀ ਪੈਂਤੀ, ਆਪਸ਼ਨ ਨੰਬਰ ਇੱਕ। ਪ੍ਰਸ਼ਨ ਨੰਬਰ ਤੇਰਾਂ, ਪੰਜਾਬੀ ਭਾਸ਼ਾ ਦਾ ਮੁੱਢਲਾ ਕਵੀ ਕਿਸ ਨੂੰ ਕਿਹਾ ਗਿਆ ਹੈ? ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਤਿੰਨ, ਬਾਬਾ ਫਰੀਦ ਜੀ।
ਪ੍ਰਸ਼ਨ ਨੰਬਰ ਚੌਦਾਂ, ਪੰਜਾਬੀ ਨਾਟਕ ਦਾ ਸਿਖਰ ਦਾ ਦੌਰ ਕਿਹਾ ਜਾ ਸਕਦਾ ਹੈ? ਪੰਜਵਾਂ ਦੌਰ, ਆਪਸ਼ਨ ਨੰਬਰ ਦੋ। ਪ੍ਰਸ਼ਨ ਨੰਬਰ ਪੰਦਰਾਂ, ਜਰਗ ਦਾ ਮੇਲਾ ਕਿਸ ਮਹੀਨੇ ਲੱਗਦਾ ਹੈ? ਆਪਸ਼ਨ ਨੰਬਰ ਤਿੰਨ ਸਹੀ ਹੈ ਜੀ, ਸਹੀ ਉੱਤਰ ਚੇਤਰ ਮਹੀਨੇ। ਪ੍ਰਸ਼ਨ ਨੰਬਰ ਸੋਲਾਂ, ਤਖਤ ਹਜ਼ਾਰਾ ਕਿਸ ਦਾ ਪਿੰਡ ਸੀ? ਆਪਸ਼ਨ ਨੰਬਰ ਦੋ ਸਹੀ ਹੈ ਜੀ, ਰਾਂਝੇ ਦਾ ਪਿੰਡ ਸੀ। ਪ੍ਰਸ਼ਨ ਨੰਬਰ ਸਤਾਰਾਂ, ਰੁਪਏ ਦੇ ਬਦਲੇ ਕੋਈ ਚੀਜ਼ ਰੱਖਣੀ। ਸਹੀ ਉੱਤਰ ਹੈ ਜੀ ਗਹਿਣੇ ਪਾਉਣਾ ਜਾਂ ਗਹਿਣੇ ਰੱਖਣੀ। ਪ੍ਰਸ਼ਨ ਨੰਬਰ ਅਠਾਰਾਂ, ਤੂੜੀ ਦੀ ਪੰਡ ਕਹਾਣੀ ਦਾ ਮੁੱਖ ਪਾਤਰ ਕੌਣ ਹੈ? ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਚਾਰ, ਬਹਾਦਰ ਸਿੰਘ ਚੱਠਾ। ਤੇ ਤੂੜੀ ਦੀ ਪੰਡ ਕਹਾਣੀ ਹੈ ਜੀ ਜਿਹੜੀ ਕੁਲਵੰਤ ਸਿੰਘ ਵਿਰਕ ਦੀ ਹੈ। ਪ੍ਰਸ਼ਨ ਨੰਬਰ ਉੱਨੀ, ਰਾਜਕੁਮਾਰੀ ਲਤਿਕਾ ਨਾਟਕ ਕਿਸ ਦੀ ਰਚਨਾ ਹੈ? ਆਪਸ਼ਨ ਨੰਬਰ ਚਾਰ ਸਹੀ ਹੈ ਜੀ, ਗੁਰਬਖਸ਼ ਸਿੰਘ ਪ੍ਰੀਤਲੜੀ ਦੀ। ਪ੍ਰਸ਼ਨ ਨੰਬਰ ਵੀਹ, ਰੇਖਾ ਚਿੱਤਰ ਦਾ ਆਰੰਭ ਕਦੋਂ ਹੋਇਆ ਮੰਨਿਆ ਜਾਂਦਾ ਹੈ? ਵੀਹਵੀਂ ਸਦੀ, ਆਪਸ਼ਨ ਨੰਬਰ ਇੱਕ। ਪ੍ਰਸ਼ਨ ਨੰਬਰ ਇੱਕੀ, ਉਜਾਲਾ ਸ਼ਬਦ ਦਾ ਸਮਾਨਾਰਥਕ ਸ਼ਬਦ ਦੱਸੋ। ਚਾਨਣ, ਪ੍ਰਕਾਸ਼, ਲੋ, ਰੌਸ਼ਨੀ, ਸਾਰੇ ਹੀ। ਸਹੀ ਉੱਤਰ ਹੈ ਜੀ ਸਾਰੇ ਹੀ। ਪ੍ਰਸ਼ਨ ਨੰਬਰ ਬਾਈ, ਝੂਮਰ ਪੰਜਾਬ ਦੇ ਕਿਸ ਖਿੱਤੇ ਦਾ ਲੋਕ ਨਾਚ ਹੈ? ਝੂਮਰ ਸਾਂਦਲਬਾਰ ਦਾ ਲੋਕ ਨਾਚ ਹੈ। ਪ੍ਰਸ਼ਨ ਨੰਬਰ ਤੇਈ, ਅੰਗਰੇਜ਼ੀ ਸ਼ਬਦ ਲੀਜੈਂਡ ਦਾ ਸਹੀ ਪੰਜਾਬੀ ਰੂਪ ਹੈ? ਸਹੀ ਉੱਤਰ ਹੈ ਜੀ ਚਾਰ, ਦੰਤ ਕਥਾ। ਦੰਤ। ਪ੍ਰਸ਼ਨ ਨੰਬਰ ਚੌਵੀ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਘੋੜੀਆਂ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਆਪਸ਼ਨ ਨੰਬਰ ਦੋ, ਸ਼੍ਰੀ ਗੁਰੂ ਰਾਮਦਾਸ ਜੀ। ਪ੍ਰਸ਼ਨ ਨੰਬਰ ਪੱਚੀ, ਪੰਜਾਬੀ ਵਿੱਚ ਕਿਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਬਹੁਤ ਘੱਟ ਹੁੰਦੀ ਹੈ? ਇਸ ਪ੍ਰਸ਼ਨ ਦਾ ਉੱਤਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦਿਓਗੇ, ਇਹ ਤੁਹਾਡਾ ਹੋਮਵਰਕ ਹੈ ਜੀ। ਪਿਛਲੀ ਕਲਾਸ, ਦੂਸਰੀ ਕਲਾਸ ਦੇ ਵਿੱਚ ਤੁਹਾਨੂੰ ਪੁੱਛਿਆ ਗਿਆ ਸੀ ਕਿ ਜੰਗਨਾਮੇ ਲਈ ਕਿਹੜਾ ਛੰਦ ਵਰਤਿਆ ਜਾਂਦਾ ਹੈ? ਜੰਗਨਾਮੇ ਲਈ ਕਿਹੜਾ ਛੰਦ ਵਰਤਿਆ ਜਾਂਦਾ ਹੈ? ਤੇ ਇਹਦਾ ਸਹੀ ਉੱਤਰ ਸੀ ਬੈਂਤ। ਜਿਨ੍ਹਾਂ ਬੱਚਿਆਂ ਨੇ ਬੈਂਤ ਉੱਤਰ ਦਿੱਤਾ ਉਹਨਾਂ ਦਾ ਸਹੀ ਹੈ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।